ਬਾਈ ਆਪਾਂ ਅੱਜ ਧਰਨੇ ਤੇ ਆਏ ਹੋਏ ਸੀਗੇ ਤੇ ਜੇ ਕਿਸੇ ਭਰਾ ਨੇ ਆਉਣਾ ਗਾ, ਇੱਥੇ ਰਾਤ ਰਹਿਣੀ ਆ, ਕੁਛ ਵੀ ਕਰਨਾ ਗਾ ਬਾਈ, ਪਹਿਲਾਂ ਤਾਂ ਸਾਰੇ ਹੰਭ ਹੰਭਾ ਕੇ ਥੋੜੇ ਬਾਹਲੇ ਜਾਣੇ ਪਹੁੰਚੋ ਯਾਰ। ਇਕੱਠ ਇੱਥੇ ਬਹੁਤ ਆ, ਦੇਖੋ ਲੋਕ ਆਪਦੇ ਪਰਿਵਾਰ ਨਾਲ ਦੇਖਣ ਜਾਂਦੇ ਆ, ਜਿਵੇਂ ਬਾਘਾ ਬਾਰਡਰ ਦੇਖਣ ਜਾਂਦੇ ਆ, ਐਂ ਦੇਖਣ ਜਾਂਦੇ ਹੈਗੇ। ਤੇ ਜੇ ਕਿਸੇ ਨੇ ਰਾਤ ਰਹਿਣੀ ਆ, ਕੋਈ ਡਿੱਕਾ ਨਾ ਮੰਨੋ। ਆਹ ਖਾਲਸਾ AID ਵਾਲਿਆਂ ਦਾ ਟੈਂਟ ਲੱਗਿਆ ਹੋਇਆ ਬਹੁਤ ਸੋਹਣਾ। ਤੇ ਆਹ ਦੇਖੋ ਇਹਦੇ ਵਿੱਚ ਆਹ ਲੱਗੀ ਹੋਈ ਹੈਗੀ ਭੱਠੀ ਲੱਗੀ ਹੋਈ ਹੈਗੀ ਵੀ ਯਾਰ ਠੰਡ ਠੰਡ ਵਾਲਾ ਤਾਂ ਕੋਈ ਚੱਕਰ ਹੀ ਨਹੀਂ। ਆਹ ਬਹੁਤ ਵੱਡੀ ਭੱਠੀ ਲੱਗੀ ਹੋਈ ਆ, ਇਹ ਪੰਜ ਪੰਜ ਮੀਟਰ ਤੱਕ ਕਹਿੰਦੇ ਗਰਮਾਇਸ਼ ਰੱਖਦੀ ਹੈਗੀ। ਸਾਰਾ ਟੈਂਟ ਨਿੱਘਾ ਰਹਿੰਦਾ ਰਾਤ ਨੂੰ। ਬਹੁਤ ਵੱਡਾ ਟੈਂਟ ਲੱਗਿਆ ਹੋਇਆ ਹੈਗਾ ਤੇ ਬਹੁਤ ਇਕੱਠ ਆ ਯਾਰ ਲੋਕਾਂ ਦਾ ਇੱਥੇ। ਤੇ ਅਸੀਂ ਵੀ ਅੱਜ ਪਹੁੰਚੇ ਹੋਏ ਸੀਗੇ ਬਾਈ। ਹੁੰਮ ਹੁਮਾ ਕੇ ਆਓ ਯਾਰ ਸਾਰੇ ਜਾਣੇ ਇੱਥੇ। ਦੇਖੋ ਬਹੁਤ ਇੱਥੇ ਲੰਗਰ ਚੱਲੀ ਜਾਂਦਾ ਯਾਰ, ਕਿਸੇ ਚੀਜ਼ ਦੀ ਕਮੀ ਨਹੀਂ ਗੀ। ਕੋਈ ਇੱਥੇ ਡਰ ਵਾਲਾ ਨਹੀਂ, ਕੋਈ ਇੱਥੇ ਗੋਲੀ ਨਹੀਂ ਮਾਰਦਾ ਤੁਹਾਡੇ, ਕੋਈ ਕੁਛ ਨਹੀਂ ਕਰਦਾ ਬਾਈ। ਭੁੱਖਾ ਤਾਂ ਇਕੱਲਾ ਡੱਲੇ ਵਾਲੀ ਆ, ਤੁਹਾਨੂੰ ਤਾਂ ਰੋਟੀ ਦੇਣਗੇ ਇਹ। ਤੁਸੀਂ ਪਹੁੰਚੋ ਸਾਰੇ ਜਾਣੇ ਬਾਈ ਆਪਦੇ ਪਰਿਵਾਰ ਸਮੇਤ ਆਓ, ਦੋ ਜਾਣੇ ਆਓ, ਕਿਸੇ ਪਿੰਡ ਚੋਂ ਚਾਰ ਆਓ, ਐ ਨਾ ਹੋ ਵੀ ਘਰੇ ਬਹਿ ਜਾਓ ਯਾਰ। ਹੁਣ ਦੇਖੋ ਕਿੱਡਾ ਟੈਂਟ ਇਹਨਾਂ ਦਾ ਲਾਇਆ ਹੋਇਆ ਹੈਗਾ, ਸਪੈਸ਼ਲ ਇਹ ਆਪਣੇ ਖਾਤਰ ਹੀ ਲਾਇਆ ਹੋਇਆ ਹੈਗਾ। ਕਿਸਾਨਾਂ ਦੀ ਸਹਾਇਤਾ ਇਹਦੇ ਉੱਤੇ ਉਹ ਲਿਖਿਆ ਹੋਇਆ ਹੈਗਾ। ਆਹ ਵਿੱਚ ਹੀ ਇਹਨਾਂ ਦੇ ਕੰਬਲ ਕੁੰਬਲ ਸਾਰਾ ਕੁਛ ਇਹਨਾਂ ਦਾ, ਸਾਰਾ ਕੁਛ ਇਹਨਾਂ ਦਾ ਇੱਥੇ ਰੱਖਿਆ ਹੋਇਆ ਖਾਲਸਾ AID ਵੀ ਇੱਥੇ ਇਹ ਇਹਨਾਂ ਦਾ ਇੱਥੇ ਜੁਗਾੜ ਇਹਨਾਂ ਦਾ ਆਪਦਾ ਗਾ। ਉਹ ਦੇਖੋ ਵਿੱਚ ਬੈਠੇ ਹੈਗੇ ਤੇ ਬਹੁਤ ਹੀ ਜ਼ਿਆਦਾ ਵੱਡਾ ਧਰਨਾ ਯਾਰ ਇਹ ਵੀ। ਭੁੱਖਾ ਬੈਠਾ ਵਿਚਾਰਾ, ਆਪਣੇ ਖਾਤਰ ਹੀ ਬੈਠਾ ਯਾਰ, ਕਿਸੇ ਹੋਰ ਖਾਤਰ ਨਹੀਂ ਗਾ। ਦੇਖੋ ਉਹ ਉਹ ਸਾਹਮਣੇ ਜਿੱਥੇ ਉਹ ਬੈਰੀਕੇਡ ਦੀਂਦਾ ਹੈਗਾ, ਉਹ ਸਾਹਮਣੇ ਦੀਂਦਾ ਹੈਗਾ ਜਿਹੜਾ ਉਹ ਉੱਥੇ ਉਦੋਂ ਗਾਹਾਂ ਲੱਗਿਆ ਹੋਇਆ ਉਹ। ਮੈਂ ਵੀਡੀਓ ਪਾਉਂਗਾ, ਉਹ ਵੀ ਦੇਖਿਓ ਆਪਣੇ ਚੈਨਲ ਤੇ, ਤੇ ਆਪਣਾ ਚੈਨਲ ਫੋਲੋ ਕਰ ਲਓ ਬਾਈ। ਤੇ ਹੋਰ ਖੇਤੀਬਾੜੀ ਦੀਆਂ ਜਾਣਕਾਰੀਆਂ ਲਈ ਇਹ ਆਪਣਾ ਚੈਨਲ ਬਣਾਇਆ ਹੋਇਆ ਹੈਗਾ ਬਾਈ। ਜ਼ਰੂਰ ਜਾਓ ਯਾਰ ਧਰਨੇ ਤੇ। ਜੇ ਖੇਤੀਬਾੜੀ ਨਾ ਰਹੀ ਯਾਰ, ਫਿਰ ਆਪਾਂ ਖਤਮ ਹੋ ਜਾਂਗੇ, ਆਪਣੇ ਜ਼ਮੀਨਾਂ ਖਤਮ ਹੋ ਜਾਣਗੀਆਂ। ਤੇ ਇਕੱਠ ਬਹੁਤ ਆ ਯਾਰ ਇੱਥੇ। ਤੇ ਉਹ ਬੈਠਾ ਯਾਰ, ਇਹ ਵੀ ਬੰਦੀ ਹੈਗੇ ਆਹ ਬੈਠੇ ਆ। ਇਹਨਾਂ ਦਾ ਕਿਹੜਾ ਪਰਿਵਾਰ ਨਹੀਂ। ਹਰੇਕ ਬੰਦਾ ਕਹਿੰਦਾ ਸਾਡਾ ਘਰੇ ਨਹੀਂ ਸਰਦਾ ਬਾਈ, ਸਰਦਾ ਹੁੰਦਾ ਗਾ, ਪਰ ਸਾਰਨ ਵਾਲੇ ਬਣੋ, ਕੁਛ ਨਹੀਂ ਹੁੰਦਾ, ਚਾਰ ਦਿਨਾਂ ਨਾਲ ਕੋਈ ਫਰਕ ਨਹੀਂ ਪੈਂਦਾ। ਜ਼ਰੂਰ ਆਓ ਯਾਰ ਇੱਥੇ ਸਾਰੇ ਹੁਣ ਆਪਦੇ ਆਪਦੇ ਪਰਿਵਾਰਾਂ ਨਾਲ ਹਰੇਕ ਬੰਦਾ ਆ ਕੇ ਇੱਥੇ ਜਾ ਕੇ ਉੱਥੇ ਸ਼ੁਭਕਰਨ ਦੀ ਮੌਤ ਹੋਈ ਹੈ ਕਿ ਉਹਦੀ ਵੀ ਸਮਾਧ ਦੀ ਵੀਡੀਓ ਛੇਤੀ ਵੀ ਆਪਣੇ ਚੈਨਲ ਤੇ ਆ ਜੂ। ਉਹ ਸਾਹਮਣੇ ਉੱਥੇ ਗੋਲੀਆਂ ਚੱਲੀਆਂ ਸੀ ਬਾਈ। ਆ ਕੇ ਯਾਰ ਤੁਸੀਂ ਦੇਖੋ, ਤੁਹਾਡੀਆਂ ਅੱਖਾਂ ਸਾਹਮਣੇ ਇੱਕ ਟਾਈਮ ਦ੍ਰਿਸ਼ ਆਊਗਾ ਬਾਈ। ਇੱਕ ਮੈਨੂੰ ਭਰਾ ਮਿਲਿਆ ਸੀਗਾ ਆਪਣਾ, ਉਹ ਕਹਿੰਦਾ ਮੈਂ ਸਾਰੇ ਪਿੰਡ ਚੋਂ ਮੈਂ ਇਕੱਲਾ ਹੀ ਆਇਆ ਹੈਗਾ ਵੀ ਯਾਰ ਉਹ ਵੀ ਬੰਦਾ ਹੀ ਆ ਯਾਰ ਜਿਹੜਾ ਇਕੱਲਾ ਆਇਆ ਹੈਗਾ। ਤੇ ਆਪਣਾ YouTube ਤੇ ਬਾਈ Facebook follow ਕਰ ਲਓ ਚੈਨਲ, ਜੇ ਗੱਲ 'ਚ ਕੋਈ ਦਮ ਲੱਗਿਆ ਤਾਂ। ਤੇ ਧੰਨਵਾਦ ਜੀ।